ਕੇਂਦਰ ਸਰਕਾਰ ਦੇ ਵੱਲੋਂ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕਰਨ ਦੇ ਲਈ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦਾ ਬਣਦਾ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਗਿਆ ਸੀ, ਜਿਸ ਦਾ ਕਿਸਾਨਾਂ ਦੇ ਵੱਲੋਂ ਖਦਸ਼ਾ ਇਹ ਜਤਾਇਆ ਜਾ ਰਿਹਾ ਹੈ ਕਿ ਜਦ ਤੱਕ ਸਰਕਾਰ ਸਾਨੂੰ ਸਾਡੀਆਂ ਜ਼ਮੀਨਾਂ ਦਾ ਬਣਦਾ ਮੁਆਵਜ਼ਾ ਨਹੀਂ ਦੇਵੇਗੀ, ਉਦੋਂ ਤੱਕ ਅਸੀਂ ਆਪਣੀਆਂ ਜ਼ਮੀਨਾਂ ਤੇ ਫਸਲ ਉਗਾ ਸਕਦੇ ਹਾਂ। ਦੂਜੇ ਪਾਸੇ ਸਰਕਾਰ ਦਾ, ਪੁਲਿਸ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਢੁਕਵਾਂ ਮੁਆਵਜ਼ਾ ਮਿਲ ਚੁੱਕਾ ਹੈ, ਪਰ ਦੂਜੇ ਪਾਸੇ ਕਿਸਾਨ ਇਸ ਸਰਕਾਰ ਦੇ ਵਾਅਦੇ ਨੂੰ ਨਕਾਰਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਇਲਜ਼ਾਮ ਇਹ ਲਗਾਏ ਜਾਂਦੇ ਨੇ ਕਿ ਸਰਕਾਰ ਆਪਣੇ ਕੀਤੇ ਵਾਅਦੇ ਤੋਂ ਮੁੱਕਰੀ ਹੈ ਤੇ ਨਾਲ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਜ਼ਬਰਦਸਤੀ ਖੋਹਣ ਤੇ ਲੱਗਿਆ ਹੋਇਆ ਹੈ। ਉਸੇ ਦੌਰਾਨ ਹੀ ਇਹ ਤਸਵੀਰਾਂ ਨੇ ਜਿੱਥੇ ਕਿਸਾਨ ਆਪਣੀ ਫਸਲ ਦੇ ਵਿੱਚ ਕੱਦੂ ਕਰ ਰਹੇ ਹੁੰਦੇ ਨੇ ਤੇ ਮੌਕੇ ਤੇ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਪਹੁੰਚ ਜਾਂਦਾ ਹੈ। ਦੇਖਦਿਆਂ ਦੇਖਦਿਆਂ ਸਥਿਤੀ ਬਹੁਤ ਜ਼ਿਆਦਾ ਗੰਭੀਰ ਬਣ ਜਾਂਦੀ ਹੈ। ਇਸ ਕਰਕੇ ਵੱਡੀ ਗਿਣਤੀ ਵਿੱਚ ਕਿਸਾਨਾਂ ਸਣੇ ਮਹਿਲਾਵਾਂ ਵੀ ਇਕੱਠੀਆਂ ਹੋ ਜਾਂਦੀਆਂ ਨੇ, ਜਿਹੜਾ ਪੁਲਿਸ ਪ੍ਰਸ਼ਾਸਨ ਦਾ ਡਟ ਕੇ ਮੁਕਾਬਲਾ ਕਰਦੀਆਂ ਨੇ। ਇਸੇ ਦੌਰਾਨ ਕਿਸਾਨ ਉੱਥੇ ਹੀ ਬੈਠ ਜਾਂਦੇ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨਾਲ ਗੱਲਬਾਤ ਵੀ ਕੀਤੀ ਜਾਂਦੀ ਹੈ ਤੇ ਭਖੇ ਹੋਏ ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਇਹ ਵੀ ਕਹਿ ਦਿੱਤਾ ਜਾਂਦਾ ਹੈ ਕਿ ਮੈਨੂੰ ਗੋਲੀ ਹੀ ਮਾਰ ਦਿਓ, ਕਿਉਂਕਿ ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾਂਦਾ ਹੈ ਕਿ ਸਰਕਾਰ ਜ਼ਬਰਦਸਤੀ ਸਾਡੇ ਨਾਲ ਕਰ ਰਹੀ ਹੈ, ਸਾਡੀਆਂ ਜ਼ਮੀਨਾਂ ਤੇ ਜ਼ਬਰਦਸਤੀ ਕਬਜ਼ਾ ਕਰਨ ਦੀ ਕੋਸ਼ਿਸ਼ ਸਰਕਾਰ ਦੇ ਵੱਲੋਂ ਕੀਤੀ ਜਾਂਦੀ ਹੈ।
ਦੱਸ ਦਿੱਤਾ ਫਾਂਸੀ ਦਾ ਗੇਟ ਈ ਉਹ। ਇਹ ਲਿਹਾਜ਼ ਫਾਂਸੀ ਲੱਗੂਗਾ।
ਕੋਈ ਨਹੀਂ ਤੇਰਾ ਛੇੜਦਾ ਨਹੀਂ, ਕੋਈ ਨੁਕਸਾਨ ਨਹੀਂ ਤੇਰਾ ਕਰਦਾ ਕੋਈ। ਬਹਿ ਜਾ ਤੂੰ।
ਉਹ ਤੁਸੀਂ ਕੋਈ ਬੰਦਿਆਂ ਵਾਲੀ ਕੀਤੀ ਸਾਡੇ ਨਾਲ? ਮੈਨੂੰ ਦੱਸ ਕੇ ਵਿਗਾੜ ਦੇ। ਜੇ ਮੈਂ ਡੀਸੀ ਵੇਖ ਲੈਂਦਾ ਅੱਜ, ਜਾਂ ਡੀਸੀ ਚੱਲ ਗਿਆ ਤੇ ਜਾਂ ਉਹਨੂੰ ਆਖ ਲਿਆ ਗੋਲੀ ਮਾਰ ਦੇ ਮੈਨੂੰ। 5 ਕਿੱਲੇ ਪੈਲੀ ਆਈ ਆ, ਉਹਦੀ ਆਈ ਹੋਵੇ ਤਾਂ ਉਹ ਮਰ ਨਾ ਜਾਵੇ ਦਾ ਆਖ ਡੀਸੀ ਭਾਵੇਂ। ਜੇ ਬੁੜਕ ਕੇ ਜਾ ਨਾ ਪਊ ਗੋਲੀ ਨਾਲ ਤੇ ਗੱਲ ਕਰੀਂ। ਲੋਕਾਂ ਦਾ ਫਨਾਹ ਕਰ ਦਿੱਤਾ ਇਹਨੇ, ਛੱਡਿਆ ਕੀ ਆ? 1 ਰੁਪਈਆ ਨਹੀਂ ਪੈਸੇ ਦਾ ਲਿਆ। ਆਹ ਬਾੜ ਪਾ ਦਿੱਤੇ ਮੇਰੇ ਉੱਤੇ, ਆਵੇ ਗਾਰਾ ਸੁੱਟਿਆ ਆਹ ਪਰਲੇ ਨੇ ਤੇ ਮੈਂ ਨਹੀਂ ਉਹਨੂੰ ਬਖਸ਼ਣਾ। ਇਹ ਤੈਨੂੰ ਮੈਂ ਦੱਸ ਦਿੰਦਾ ਈ। ਉਹ ਜਿਹੜਾ ਸਾਡੇ ਝੋਨੇ 'ਚ ਆ।
ਸਤਿਕਾਰਯੋਗ ਆਗੂ ਸਾਡੇ, ਬੀਬੀਆਂ, ਭੈਣਾਂ, ਮਾਤਾਵਾਂ, ਨੌਜਵਾਨ, ਆਓ ਗੱਜ ਵੱਜ ਕੇ ਬੋਲੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਅਗਲਿਆਂ ਦੀ ਤੇ ਫਤਿਹ ਸਾਂਝੀ ਹੋ ਗਈ, ਪਰ ਜਿਹੜੀ ਇਹਦੇ ਵੱਟ ਵਾਲੇ ਆ, ਉਹਨਾਂ ਦੀ ਆਵਾਜ਼ ਨਹੀਂ ਆਈ। ਹੁਣ ਆਵਾਜ਼ ਉਹਨਾਂ ਦੀ ਇੱਕ ਵਾਰੀ ਸੁਣ ਲਈਏ ਆਪਾਂ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਗੱਲ ਆ, ਪਤਾ ਕੀ ਚੀਜ਼ ਆ? ਇਹ ਆ ਕਿ ਜਿਸ ਤਰ੍ਹਾਂ ਹੁਣ ਦੇਖੋ, ਸਾਡੇ ਨਾਲ, ਤੁਹਾਡੇ ਨਾਲ ਇਹ ਹੋ ਕੀ ਰਿਹਾ, ਨਿਰਾ ਹੀ ਧੱਕਾ। ਜ਼ਮੀਨ ਜਿਹੜੀ ਆ ਉਹ ਹਥਿਆਈ ਜਾ ਰਹੀ ਆ, ਖੋਹੀ ਜਾ ਰਹੀ ਆ, ਪਰ ਅਫਸੋਸ ਵੀ ਜਿਹੜਾ ਇਹਦਾ ਬਣਦਾ ਜੋ ਰੇਟ ਆ, ਜੋ ਕੀਮਤ ਆ, ਜੋ ਪੈਸੇ ਆ, ਉਹ ਨਹੀਂ ਦੇਣ ਦੀ ਕੋਈ ਗੱਲ।
ਇਹ ਨਿਰਾ ਹੀ ਧੱਕਾ, ਜ਼ਬਰ ਜ਼ਬਰ ਜ਼ੁਲਮ, ਬੀਜੀ ਹੋਈ ਫਸਲ ਨੂੰ ਤਬਾਹੀ ਉਹਦੀ ਕਰਨ ਡਏ ਆ। ਤੇ ਇਸੇ ਹੀ ਜ਼ਬਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਤੁਸੀਂ ਪੈਦਾ ਹੋਏ ਹੋ। ਤੁਸੀਂ ਜਥੇਬੰਦਕ ਹੋ, ਜਥੇਬੰਦੀ ਦੇ ਵਿੱਚ ਰਹਿ ਕੇ ਤੁਸੀਂ ਤੇ ਆ ਇੱਥੋਂ ਤੱਕ ਲੜਾਈ ਜਿਹੜੀ ਆ ਲੜਦੇ ਲੜਦੇ ਪੁੱਜ ਰਹੇ ਆ। ਅੱਗੇ ਕਿੱਧਰ ਨੂੰ ਜਾਣਾ ਸਮਾਂ, ਉਹ ਵੇਖਾਂਗੇ। ਅੱਜ ਇੱਥੇ ਚੀਮਾ ਖੁੱਡੀ ਦੀ ਜ਼ਮੀਨ ਵਿੱਚ ਇਹ ਕਾਲ ਆਈ ਸੀਗੀ, ਜਿਹਨੂੰ ਨਿਭਾਉਂਦੇ ਹੋਏ ਇੱਥੇ ਸਾਰੇ ਜਣੇ ਆਪਾਂ ਪੁੱਜੇ ਆ। ਤੇ ਸੂਬੇਦਾਰ ਸਾਹਿਬ ਜੀ ਦੀਆਂ ਗੱਲਾਂ ਜਿਹੜੀਆਂ ਇਹ ਬੜੀਆਂ ਸਿਆਣੀਆਂ ਤੇ ਡੂੰਘੀਆਂ ਗੱਲਾਂ, ਇਹ ਸਾਨੂੰ ਸਮਝਣ ਦੀ ਲੋੜ ਆ ਮੇਰੇ ਵੀਰੋ। ਇਹ ਜੋ ਕੁਝ ਜ਼ਾਲਮ ਜਿਹੜਾ ਇਹ ਜਾਬਰ ਤਾਨਾਸ਼ਾਹੀ ਸਰਕਾਰਾਂ ਇਹ ਕਰ ਰਹੀਆਂ ਵਾ, ਇਹ ਨਹੀਂ ਆ ਵੀ ਇਹਨਾਂ ਨੇ ਇੱਕ ਦੋਵਾਂ ਨਾਲ ਹੀ ਹੋਣਾ, ਇਹ ਕੱਲੇ ਕੱਲੇ ਦੀ ਵਾਰੀ ਆਉਣੀ ਆ, ਕੱਲਾ ਕੱਲਾ ਇਹਨਾਂ ਕੋਲ ਮਾਰ ਖਾ ਲਵਾਂਗੇ। ਤੇ ਜੇਕਰ ਅਸੀਂ ਏਕੇ ਦੇ ਵਿੱਚ, ਇਕੱਠ ਦੇ ਵਿੱਚ ਰਹੇ, ਤੇ ਫਿਰ ਆ ਵੱਡੀਆਂ ਵੱਡੀਆਂ ਮਸ਼ੀਨਾਂ ਕਰੋੜਾਂ ਰੁਪਈਆਂ ਦੀਆਂ ਜਿਹੜੀਆਂ ਇਹ ਵੀ ਠੰਡੀਆਂ ਕਰ ਲਾਂਗੇ। ਇਸ ਕਰਕੇ ਸਾਨੂੰ ਇੱਕ ਮੁੱਠ ਰਹਿਣ ਦੀ ਜ਼ਰੂਰਤ ਆ। ਪਿੱਛੇ ਆਪਣੇ ਫੋਨ ਲਾਓ ਮੇਰੇ ਵੀਰ ਸਾਰੇ ਹੀ, ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਹਨੂੰ ਜਿਹਨੂੰ ਆਹ ਥਾਂ ਦਾ ਪੁਆਇੰਟ ਦਾ ਪਤਾ ਲੱਗਦਾ, ਇੱਥੇ ਪੁੱਜਦੇ ਜਾਓ, ਆਈ ਜਾਓ, ਇੱਥੇ ਪੁੱਜਦੇ ਜਾਓ। ਇੱਥੋਂ ਜੋ ਸਾਡੇ ਆਗੂ ਹੁਕਮ ਕਰਨਗੇ, ਉਹ ਅਸੀਂ ਦੇਖਾਂਗੇ। ਇਸ ਕਰਕੇ ਇਹ ਜ਼ਬਰ ਵਾ, ਇਹ ਜ਼ੁਲਮ ਵਾ, ਇਹ ਤਾਨਾਸ਼ਾਹੀ ਸਰਕਾਰ।